ਹੁਣ ਬਸ।
ਪਹਾੜਾਂ 'ਚ ਵੱਧ ਰਹੀ ਠੰਡ ਕਾਰਨ ਜੰਗਲੀ ਜਾਨਵਰਾਂ ਦਾ ਮੈਦਾਨੀ ਇਲਾਕਿਆਂ 'ਚ ਆਉਣਾ ਸ਼ੁਰੂ ਹੋ ਗਿਆ, ਜਿਸ ਦੇ ਚਲਦਿਆਂ ਜਲੰਧਰ ਦੇ ਪਿੰਡ ਗੋਟ 'ਚ ਇੱਕ ਜੰਗਲੀ barasingha ਨੇ ਸਭ ਨੂੰ ਭਾਜੜਾਂ ਪਾ ਦਿੱਤੀਆਂ ਤੇ ਬੜੀ ਹੀ ਮੁਸ਼ੱਕਤ ਦੇ ਨਾਲ ਇਸ barasingha ਨੂੰ ਜੰਗਲ ਵਿਭਾਗ ਦੇ ਅਧਿਕਾਰੀਆਂ ਵੱਲੋਂ ਫੜਿਆ ਗਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਪੰਜ ਛੇ ਲੋਕ ਇਸ barasingha ਨੂੰ ਜਾਲ 'ਚ ਪਾ ਕੇ ਜੰਗਲ ਵਿਭਾਗ ਦੇ ਅਧਿਕਾਰੀਆਂ ਨੂੰ ਸੌਂਪ ਰਹੇ ਨੇ ਤੇ ਇਸ ਦੇ ਨਾਲ ਹੀ ਪੁਲਿਸ ਵੀ ਉਸ ਸਮੇਂ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਜੰਗਲੀ barasingha ਨੂੰ ਪਿੰਡ 'ਚ ਘੁੰਮਦਾ ਦੇਖਿਆ ਗਿਆ ਤੇ ਜਿਸ ਨਾਲ ਲੋਕਾਂ ਨੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਨੇ ਜੰਗਲ ਵਿਭਾਗ ਵਾਲਿਆਂ ਨੂੰ ਤੁਰੰਤ ਬੁਲਾਇਆ ਤੇ ਇਸ barasingha ਨੂੰ ਫੜਿਆ ਗਿਆ ਹੈ। barasingha ਨੂੰ ਮੌਕੇ ਤੇ ਫੜਿਆ ਗਿਆ, ਜਿਸ ਕਰਕੇ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ ਤੇ ਇਸ ਬਾਰੇ ਪੁਲਿਸ ਨੇ ਕੀ ਕਿਹਾ, ਉਹ ਵੀ ਸੁਣੋ।
ਮੇਰਾ ਨਾਮ ਐਸ ਆਈ ਗੁਰਦਿਆਲ ਹੀਰਾ, ਚੌਂਕੀ ਇੰਚਾਰਜ ਪ੍ਰਾਗਪੁਰ।
ਅੱਜ ਸਰ ਕੀ ਗੱਲਬਾਤ ਹੋਈ? ਕਹਿੰਦੇ barasingha ਇੱਥੇ ਆਇਆ ਸੀ, ਅੱਜ ਫੜਿਆ ਗਿਆ।
ਸੁਬਾਹ ਮੈਨੂੰ ਇੱਥੋਂ ਮੁੰਡਾ ਆਪਣਾ ਮੈਂਬਰ ਆ ਅਜੇ ਅਜੇ ਉਹਦਾ ਫੋਨ ਆਇਆ ਸੀ ਕਿ ਵੀ ਆਪਣੀ ਕੋਈ ਅਵਾਰਾ ਜਾਨਵਰ ਜਿਹੜਾ ਹਿਰਨ ਆ, ਉਹ ਇੱਥੇ ਸਾਡੇ ਕੋਲ ਆਇਆ ਅਤੇ ਜਿਹਨੂੰ ਅਸੀਂ ਬੰਨ੍ਹ ਲਿਆ ਵਾ, ਥੋੜ੍ਹੀ ਜਿਹੀ ਉਹਦੇ ਸੱਟਾਂ ਚੋਟਾਂ ਵੀ ਲੱਗੀਆਂ। ਅਸੀਂ ਇਹਦੇ ਬਾਰੇ ਵਣ ਵਿਭਾਗ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਉਹਨਾਂ ਨੇ ਆਪਣੇ ਬੰਦੇ ਭੇਜੇ ਨੇ, ਨਾਲ ਗੱਡੀ ਭੇਜੀ ਆ, ਉਹਨਾਂ ਨੂੰ ਕਾਬੂ ਕਰਕੇ ਆਪਣੇ ਉਹ ਆਪਣੇ ਹਿਰਾਸਤ ਵਿੱਚ ਲਿਜਾ ਰਹੇ ਨੇ।
ਹੁਣ ਬਸ।
ਪਹਾੜਾਂ 'ਚ ਵੱਧ ਰਹੀ ਠੰਡ ਕਾਰਨ ਜੰਗਲੀ ਜਾਨਵਰਾਂ ਦਾ ਮੈਦਾਨੀ ਇਲਾਕਿਆਂ 'ਚ ਆਉਣਾ ਸ਼ੁਰੂ ਹੋ ਗਿਆ, ਜਿਸ ਦੇ ਚਲਦਿਆਂ ਜਲੰਧਰ ਦੇ ਪਿੰਡ ਗੋਟ 'ਚ ਇੱਕ ਜੰਗਲੀ barasingha ਨੇ ਸਭ ਨੂੰ ਭਾਜੜਾਂ ਪਾ ਦਿੱਤੀਆਂ ਤੇ ਬੜੀ ਹੀ ਮੁਸ਼ੱਕਤ ਦੇ ਨਾਲ ਇਸ barasingha ਨੂੰ ਜੰਗਲ ਵਿਭਾਗ ਦੇ ਅਧਿਕਾਰੀਆਂ ਵੱਲੋਂ ਫੜਿਆ ਗਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਪੰਜ ਛੇ ਲੋਕ ਇਸ barasingha ਨੂੰ ਜਾਲ 'ਚ ਪਾ ਕੇ ਜੰਗਲ ਵਿਭਾਗ ਦੇ ਅਧਿਕਾਰੀਆਂ ਨੂੰ ਸੌਂਪ ਰਹੇ ਨੇ ਤੇ ਇਸ ਦੇ ਨਾਲ ਹੀ ਪੁਲਿਸ ਵੀ ਉਸ ਸਮੇਂ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਜੰਗਲੀ barasingha ਨੂੰ ਪਿੰਡ 'ਚ ਘੁੰਮਦਾ ਦੇਖਿਆ ਗਿਆ ਤੇ ਜਿਸ ਨਾਲ ਲੋਕਾਂ ਨੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਨੇ ਜੰਗਲ ਵਿਭਾਗ ਵਾਲਿਆਂ ਨੂੰ ਤੁਰੰਤ ਬੁਲਾਇਆ ਤੇ ਇਸ barasingha ਨੂੰ ਫੜਿਆ ਗਿਆ ਹੈ। barasingha ਨੂੰ ਮੌਕੇ ਤੇ ਫੜਿਆ ਗਿਆ, ਜਿਸ ਕਰਕੇ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ ਤੇ ਇਸ ਬਾਰੇ ਪੁਲਿਸ ਨੇ ਕੀ ਕਿਹਾ, ਉਹ ਵੀ ਸੁਣੋ।
ਮੇਰਾ ਨਾਮ ਐਸ ਆਈ ਗੁਰਦਿਆਲ ਹੀਰਾ, ਚੌਂਕੀ ਇੰਚਾਰਜ ਪ੍ਰਾਗਪੁਰ।
ਅੱਜ ਸਰ ਕੀ ਗੱਲਬਾਤ ਹੋਈ? ਕਹਿੰਦੇ barasingha ਇੱਥੇ ਆਇਆ ਸੀ, ਅੱਜ ਫੜਿਆ ਗਿਆ।
ਸੁਬਾਹ ਮੈਨੂੰ ਇੱਥੋਂ ਮੁੰਡਾ ਆਪਣਾ ਮੈਂਬਰ ਆ ਅਜੇ ਅਜੇ ਉਹਦਾ ਫੋਨ ਆਇਆ ਸੀ ਕਿ ਵੀ ਆਪਣੀ ਕੋਈ ਅਵਾਰਾ ਜਾਨਵਰ ਜਿਹੜਾ ਹਿਰਨ ਆ, ਉਹ ਇੱਥੇ ਸਾਡੇ ਕੋਲ ਆਇਆ ਅਤੇ ਜਿਹਨੂੰ ਅਸੀਂ ਬੰਨ੍ਹ ਲਿਆ ਵਾ, ਥੋੜ੍ਹੀ ਜਿਹੀ ਉਹਦੇ ਸੱਟਾਂ ਚੋਟਾਂ ਵੀ ਲੱਗੀਆਂ। ਅਸੀਂ ਇਹਦੇ ਬਾਰੇ ਵਣ ਵਿਭਾਗ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਉਹਨਾਂ ਨੇ ਆਪਣੇ ਬੰਦੇ ਭੇਜੇ ਨੇ, ਨਾਲ ਗੱਡੀ ਭੇਜੀ ਆ, ਉਹਨਾਂ ਨੂੰ ਕਾਬੂ ਕਰਕੇ ਆਪਣੇ ਉਹ ਆਪਣੇ ਹਿਰਾਸਤ ਵਿੱਚ ਲਿਜਾ ਰਹੇ ਨੇ।
ਹੁਣ ਬਸ।
ਪਹਾੜਾਂ 'ਚ ਵੱਧ ਰਹੀ ਠੰਡ ਕਾਰਨ ਜੰਗਲੀ ਜਾਨਵਰਾਂ ਦਾ ਮੈਦਾਨੀ ਇਲਾਕਿਆਂ 'ਚ ਆਉਣਾ ਸ਼ੁਰੂ ਹੋ ਗਿਆ, ਜਿਸ ਦੇ ਚਲਦਿਆਂ ਜਲੰਧਰ ਦੇ ਪਿੰਡ ਗੋਟ 'ਚ ਇੱਕ ਜੰਗਲੀ barasingha ਨੇ ਸਭ ਨੂੰ ਭਾਜੜਾਂ ਪਾ ਦਿੱਤੀਆਂ ਤੇ ਬੜੀ ਹੀ ਮੁਸ਼ੱਕਤ ਦੇ ਨਾਲ ਇਸ barasingha ਨੂੰ ਜੰਗਲ ਵਿਭਾਗ ਦੇ ਅਧਿਕਾਰੀਆਂ ਵੱਲੋਂ ਫੜਿਆ ਗਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਪੰਜ ਛੇ ਲੋਕ ਇਸ barasingha ਨੂੰ ਜਾਲ 'ਚ ਪਾ ਕੇ ਜੰਗਲ ਵਿਭਾਗ ਦੇ ਅਧਿਕਾਰੀਆਂ ਨੂੰ ਸੌਂਪ ਰਹੇ ਨੇ ਤੇ ਇਸ ਦੇ ਨਾਲ ਹੀ ਪੁਲਿਸ ਵੀ ਉਸ ਸਮੇਂ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਜੰਗਲੀ barasingha ਨੂੰ ਪਿੰਡ 'ਚ ਘੁੰਮਦਾ ਦੇਖਿਆ ਗਿਆ ਤੇ ਜਿਸ ਨਾਲ ਲੋਕਾਂ ਨੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਨੇ ਜੰਗਲ ਵਿਭਾਗ ਵਾਲਿਆਂ ਨੂੰ ਤੁਰੰਤ ਬੁਲਾਇਆ ਤੇ ਇਸ barasingha ਨੂੰ ਫੜਿਆ ਗਿਆ ਹੈ।
barasingha ਨੂੰ ਮੌਕੇ ਤੇ ਫੜਿਆ ਗਿਆ, ਜਿਸ ਕਰਕੇ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ ਤੇ ਇਸ ਬਾਰੇ ਪੁਲਿਸ ਨੇ ਕੀ ਕਿਹਾ, ਉਹ ਵੀ ਸੁਣੋ।
ਮੇਰਾ ਨਾਮ ਐਸ I Gurdial ਹੀਰਾ, ਚੌਂਕੀ ਇੰਚਾਰਜ ਪ੍ਰਾਗਪੁਰ।
ਅੱਜ ਸਰ ਕੀ ਗੱਲਬਾਤ ਹੋਈ? ਕਹਿੰਦੇ bara singha ਇੱਥੇ ਆਇਆ ਸੀ, ਅੱਜ ਫੜਿਆ ਗਿਆ।
ਸੁਬਾਹ ਮੈਨੂੰ ਇੱਥੋਂ ਮੁੰਡਾ ਆਪਣਾ ਮੈਂਬਰ ਆ ਅਜੇ ਅਜੇ ਉਹਦਾ ਫੋਨ ਆਇਆ ਸੀ ਕਿ ਵੀ ਆਪਣੀ ਕੋਈ ਅਵਾਰਾ ਜਾਨਵਰ ਜਿਹੜਾ ਹਿਰਨ ਆ, ਉਹ ਇੱਥੇ ਸਾਡੇ ਕੋਲ ਆਇਆ ਤੇ ਜਿਹਨੂੰ ਅਸੀਂ ਬੰਨ੍ਹ ਲਿਆ ਵਾ, ਥੋੜ੍ਹੀ ਜਿਹੀ ਉਹਦੇ ਸੱਟਾਂ ਚੋਟਾਂ ਵੀ ਲੱਗੀਆਂ। ਅਸੀਂ ਇਹਦੇ ਬਾਰੇ ਵਣ ਵਿਭਾਗ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਪਣੇ ਬੰਦੇ ਭੇਜੇ ਨੇ, ਨਾਲ ਗੱਡੀ ਭੇਜੀ ਆ, ਉਹਨਾਂ ਨੂੰ ਕਾਬੂ ਕਰਕੇ ਆਪਣੇ ਉਹ ਆਪਣੇ ਹਿਰਾਸਤ ਵਿੱਚ ਲਿਜਾ ਰਹੇ ਨੇ।
ਪਹਾੜਾਂ 'ਚ ਵੱਧ ਰਹੀ ਠੰਡ ਕਾਰਨ ਜੰਗਲੀ ਜਾਨਵਰਾਂ ਦਾ ਮੈਦਾਨੀ ਇਲਾਕਿਆਂ 'ਚ ਆਉਣਾ ਸ਼ੁਰੂ ਹੋ ਗਿਆ, ਜਿਸ ਦੇ ਚਲਦਿਆਂ ਜਲੰਧਰ ਦੇ ਪਿੰਡ ਗੋਟ 'ਚ ਇੱਕ ਜੰਗਲੀ barasingha ਨੇ ਸਭ ਨੂੰ ਭਾਜੜਾਂ ਪਾ ਦਿੱਤੀਆਂ ਤੇ ਬੜੀ ਹੀ ਮੁਸ਼ੱਕਤ ਦੇ ਨਾਲ ਇਸ barasingha ਨੂੰ ਜੰਗਲ ਵਿਭਾਗ ਦੇ ਅਧਿਕਾਰੀਆਂ ਵੱਲੋਂ ਫੜਿਆ ਗਿਆ ਹੈ। ਤੁਸੀਂ ਵੇਖ ਸਕਦੇ ਹੋ ਕਿ ਪੰਜ ਛੇ ਲੋਕ ਇਸ barasingha ਨੂੰ ਜਾਲ 'ਚ ਪਾ ਕੇ ਜੰਗਲ ਵਿਭਾਗ ਦੇ ਅਧਿਕਾਰੀਆਂ ਨੂੰ ਸੌਂਪ ਰਹੇ ਨੇ ਤੇ ਇਸ ਦੇ ਨਾਲ ਹੀ ਪੁਲਿਸ ਵੀ ਉਸ ਸਮੇਂ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਜੰਗਲੀ barasingha ਨੂੰ ਪਿੰਡ 'ਚ ਘੁੰਮਦਾ ਦੇਖਿਆ ਗਿਆ ਤੇ ਜਿਸ ਨਾਲ ਲੋਕਾਂ ਨੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਨੇ ਜੰਗਲ ਵਿਭਾਗ ਵਾਲਿਆਂ ਨੂੰ ਤੁਰੰਤ ਬੁਲਾਇਆ ਤੇ ਇਸ barasingha ਨੂੰ ਫੜਿਆ ਗਿਆ ਹੈ। barasingha ਨੂੰ ਮੌਕੇ ਤੇ ਫੜਿਆ ਗਿਆ, ਜਿਸ ਕਰਕੇ ਕਿਸੇ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ ਤੇ ਇਸ ਬਾਰੇ ਪੁਲਿਸ ਨੇ ਕੀ ਕਿਹਾ, ਉਹ ਵੀ ਸੁਣੋ।
ਮੇਰਾ ਨਾਮ ਐਸ I Gurdial ਹੀਰਾ, ਚੌਂਕੀ ਇੰਚਾਰਜ ਪ੍ਰਾਗਪੁਰ।
ਅੱਜ ਸਰ ਕੀ ਗੱਲਬਾਤ ਹੋਈ? ਕਹਿੰਦੇ bara singha ਇੱਥੇ ਆਇਆ ਸੀ, ਅੱਜ ਫੜਿਆ ਗਿਆ।
ਸੁਬਾਹ ਮੈਨੂੰ ਇੱਥੋਂ ਮੁੰਡਾ ਆਪਣਾ ਮੈਂਬਰ ਆ ਅਜੇ ਅਜੇ ਉਹਦਾ ਫੋਨ ਆਇਆ ਸੀ ਕਿ ਵੀ ਆਪਣੀ ਕੋਈ ਅਵਾਰਾ ਜਾਨਵਰ ਜਿਹੜਾ ਹਿਰਨ ਆ, ਉਹ ਇੱਥੇ ਸਾਡੇ ਕੋਲ ਆਇਆ ਤੇ ਜਿਹਨੂੰ ਅਸੀਂ ਬੰਨ੍ਹ ਲਿਆ ਵਾ, ਥੋੜ੍ਹੀ ਜਿਹੀ ਉਹਦੇ ਸੱਟਾਂ ਚੋਟਾਂ ਵੀ ਲੱਗੀਆਂ। ਅਸੀਂ ਇਹਦੇ ਬਾਰੇ ਵਣ ਵਿਭਾਗ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਪਣੇ ਬੰਦੇ ਭੇਜੇ ਨੇ, ਨਾਲ ਗੱਡੀ ਭੇਜੀ ਆ, ਉਹਨਾਂ ਨੂੰ ਕਾਬੂ ਕਰਕੇ ਆਪਣੇ ਉਹ ਆਪਣੇ ਹਿਰਾਸਤ ਵਿੱਚ ਲਿਜਾ ਰਹੇ ਨੇ।